Mera SatGuru Nanak channel subscribe ਕਰ ਲਿਓ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰਿਓ। ਸਾਧ ਸੰਗਤ, ਆਪਾਂ ਅੱਜ ਬੇਨਤੀਆਂ ਗੁਰੂ ਕਿਰਪਾ ਸਦਕਾ ਸਾਂਝੀਆਂ ਕਰਨ ਜਾ ਰਹੇ ਹਾਂ। ਸਤਿਗੁਰੂ ਜੀ ਕਿਰਪਾ ਕਰਨ, ਰਹਿਮਤ ਕਰਨ ਪਿਆਰਿਓ, ਕਿ ਜੋ ਆਪਣੇ ਅੰਦਰ ਐਨਰਜੀ ਹੈ ਉਹ ਦੂਸਰੇ ਕੋਲ ਚਲੀ ਜਾਂਦੀ ਹੈ, ਉਹਦਾ ਖਾਸ ਕਾਰਨ ਕੀ ਆ? ਆਪਾਂ ਕੁਝ ਬੇਨਤੀਆਂ ਜਿਹੜੀਆਂ ਸਾਂਝੀਆਂ ਕਰਨੀਆਂ ਨੇ ਗੁਰਬਾਣੀ ਦੇ ਅਨੁਸਾਰ। ਪਹਿਲਾਂ ਤੇ ਫਤਿਹ ਬੁਲਾਓ, ਆਪੋ ਆਪਣੀਆਂ ਹਾਜ਼ਰੀਆਂ ਲਗਵਾਈਏ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਜਿਹੜੀ ਸਾਡੇ ਅੰਦਰ ਇੱਕ ਐਨਰਜੀ ਹੈ, ਇੱਕ ਸ਼ਕਤੀ ਹੈ, ਇੱਕ ਪਾਵਰ ਹੈ, ਉਹ ਦੂਜਾ ਖੋਹ ਕੇ ਲੈ ਜਾਂਦਾ ਹੈ। ਕਿਉਂ ਕਿਉਂ ਹੁੰਦਾ ਇਹ ਸਭ? ਸਾਧ ਸੰਗਤ ਯਾਦ ਰੱਖਿਓ, ਮੈਂ ਇੱਕ ਬੇਨਤੀ ਜਿਹੜੀ ਹੈ ਤੁਹਾਡੇ ਨਾਲ ਜ਼ਰੂਰ ਸਾਂਝੀ ਕਰ ਦੇਵਾਂ। ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਸੁਖਮਨੀ ਸਾਹਿਬ ਦੀ ਪਾਵਨ ਬਾਣੀ ਦੇ ਵਿੱਚ ਕਹਿੰਦੇ ਨੇ, ਜਿਹ ਪ੍ਰਸਾਦ ਪਾਈ ਦੁਰਲਭ ਦੇਹ, ਜਿਸ ਦੀ ਕਿਰਪਾ ਨਾਲ ਤੈਨੂੰ ਇਹ ਮਨੁੱਖਾ ਸਰੀਰ ਲੱਭਾ ਹੈ ਜੋ ਬੜੀ ਮੁਸ਼ਕਲ ਨਾਲ ਮਿਲਦਾ ਹੈ। ਇੱਕ ਗੱਲ ਯਾਦ ਰੱਖੀ ਪਿਆਰਿਆ, ਨਾਨਕ ਤਾ ਕੀ ਭਗਤ ਕਰੇ, ਤੁਸ ਪ੍ਰਭੂ ਦੀ ਭਗਤੀ ਕਰ। ਪਿਆਰਿਆ, ਗੁਰੂ ਨਾਨਕ ਪਾਤਸ਼ਾਹ ਨੂੰ ਸੰਬੋਧਿਤ ਹੋ ਕੇ ਉਹਨਾਂ ਨੇ ਕਿਹਾ ਕਿ ਉਸ ਪ੍ਰਭੂ ਦੀ ਬੰਦਗੀ ਕਰ, ਉਸ ਪ੍ਰਭੂ ਦੀ ਭਗਤੀ ਦੇ ਵਿੱਚ ਲੀਨ ਹੋ ਜਾ, ਉਸ ਪ੍ਰਭੂ ਦੀ ਭਗਤੀ ਦੇ ਵਿੱਚ ਇੰਨਾ ਕੁ ਲੀਨ ਹੋ ਜਾ ਕਿ ਤੈਨੂੰ ਇਹ ਜਿਹੜੀ ਦੁਨੀਆ ਹੈ ਨਾ, ਇਹ ਜਿਹੜੀ ਦੁਨੀਆ ਹੈ, ਇਹ ਦੁਨੀਆ ਤੈਨੂੰ ਸਲਾਮ ਕਰੇ, ਇਹ ਦੁਨੀਆ ਤੈਨੂੰ ਆਪਣੇ ਆਪ ਕਦਰ ਪਾਏਗੀ ਤੇਰੀ, ਜਦੋਂ ਤੇਰੇ ਕੋਲੇ ਨਾਮ ਦੀ ਤਾਕਤ ਹੋਏਗੀ, ਤੇਰੇ ਕੋਲੇ ਸ਼ਕਤੀ ਹੋਏਗੀ, ਕੋਈ ਤੇਰਾ ਕੁਝ ਨਹੀਂ ਵਿਗਾੜ ਸਕੇਗਾ। ਭਗਤ ਰਵਿਦਾਸ ਜੀ ਕੋਲੇ ਜੇਕਰ ਪਾਵਨ ਗੁਰਬਾਣੀ ਦਾ ਜਾਪ ਹੈ, ਕੋਈ ਕੁਝ ਨਹੀਂ ਵਿਗਾੜ ਸਕਿਆ। ਭਗਤ ਨਾਮਦੇਵ ਜੀ ਦਾ ਕੋਈ ਕੁਝ ਨਹੀਂ ਵਿਗਾੜ ਸਕਿਆ। ਸਦਨਾ ਤੇ ਸੈਣ ਜੀ ਦਾ ਕੋਈ ਕੁਝ ਨਹੀਂ ਵਿਗਾੜ ਸਕਿਆ। ਭਗਤ ਧੰਨਾ ਜੀ ਦਾ ਕੋਈ ਕੁਝ ਨਹੀਂ ਵਿਗਾੜ ਸਕਿਆ ਪਿਆਰਿਓ, ਕਿਉਂਕਿ ਉਹਨਾਂ ਕੋਲੇ ਪਰਮਾਤਮਾ ਦੀ ਬੰਦਗੀ ਸੀ। ਤੇ ਪਿਆਰਿਓ, ਜੇਕਰ ਉਹਨਾਂ ਕੋਲੇ ਪਰਮਾਤਮਾ ਦੀ ਉਹ ਸ਼ਕਤੀ ਸੀ ਤੇ ਪਿਆਰਿਓ, ਉਹ ਸ਼ਕਤੀ ਦੇ ਸਾਹਮਣੇ ਸਾਰੀਆਂ ਦੁਨੀਆ ਦੀਆਂ ਸ਼ਕਤੀਆਂ ਜਿਹੜੀਆਂ ਸੀ ਉਹ ਫਿੱਕੀਆਂ ਪੈ ਗਈਆਂ। ਪੂਰੀ ਦੁਨੀ ਦੀ ਦੁਨੀਆ ਦੀਆਂ ਜੋ ਸ਼ਕਤੀਆਂ ਸੀ ਉਹ ਫਿੱਕੀਆਂ ਪੈ ਗਈਆਂ। ਤੇ ਯਾਦ ਰੱਖਿਓ, ਤੇ ਭਗਤ ਸਾਹਿਬਾਨਾਂ ਨੇ ਇਸ ਕਰਕੇ ਕਿਹਾ ਕਿ ਗੁਰੂ ਦੇ ਗੁਰੂ ਦਾ ਕਹਿਣਾ ਮੰਨਣਾ, ਉਸ ਗੁਰੂ ਦੀ ਬੰਦਗੀ ਕਰਨੀ, ਜਿਸ ਗੁਰੂ ਦੇ ਅੱਗੇ ਦੁਨੀਆ ਦੀਆਂ ਸਾਰੀਆਂ ਤਾਕਤਾਂ ਫਿੱਕੀਆਂ ਪੈਂਦੀਆਂ ਨੇ, ਅਸੀਂ ਉਸ ਗੁਰੂ ਦੀ ਬੰਦਗੀ ਕਰਕੇ ਰਾਜੀ ਹਾਂ।
ਹੁਣ ਆਪਾਂ ਗੱਲ ਸਮਝ ਲਈਏ ਅੰਦਰ ਦੀ। ਮੈਂ ਇੱਕ ਵੀਡੀਓ ਸੁਣ ਰਿਹਾ ਸੀ, ਉਹਦੇ ਵਿੱਚ ਇੱਕ ਨੌਜਵਾਨ ਕਹਿੰਦਾ ਹੈ ਵੀ ਸਾਨੂੰ ਕਦੇ ਕਿਸੇ ਨੂੰ ਆਪਣੇ ਮੰਗਵੇਂ ਕੱਪੜੇ ਨਹੀਂ ਦੇਣੇ ਚਾਹੀਦੇ ਤੇ ਅਸੀਂ ਕਿਸੇ ਦੇ ਮੰਗ ਕੇ ਕੱਪੜੇ ਜਿਹੜੇ ਆ ਨਾ ਪਾਈਏ। ਉਹਨੇ ਇੱਕ ਗੱਲ ਦੱਸੀ ਸੀ, ਵੈਸੇ ਗੱਲ ਗੌਰ ਕਰਨ ਵਾਲੀ ਆ। ਉਹ ਨੌਜਵਾਨ ਨੇ ਕਿਹਾ ਸੀ, ਕਹਿੰਦਾ ਸਾਡੇ ਅੰਦਰ ਜੋ ਐਨਰਜੀ ਹੈ, ਇੱਕ ਪਾਵਰ ਹੈ, ਸ਼ਕਤੀ ਹੈ। ਵੈਸੇ ਤਾਂ ਉਹਨੇ ਹਿੰਦੀ 'ਚ ਸਮਝਾਇਆ। ਕਹਿੰਦਾ ਜਦੋਂ ਅਸੀਂ ਕਿਸੇ ਨੂੰ ਆਪਣੇ ਕੱਪੜੇ ਦੇ ਦਿੰਦੇ ਹਾਂ, ਉਹ ਬੰਦਾ ਸਾਡੇ ਕੱਪੜੇ ਪਾਉਂਦਾ ਹੈ, ਕਹਿੰਦੇ ਸਾਡੇ ਜੋ ਐਨਰਜੀ ਹੈ ਸਰੀਰ ਦੀ, ਅਸੀਂ ਉਹ ਕੱਪੜੇ ਸਾਡੇ ਅਜ਼ਬ ਕਰਦੇ ਨੇ, ਤੇ ਉਹ ਜਦੋਂ ਕੋਈ ਦੂਸਰਾ ਬੰਦਾ ਸਾਡੇ ਕੱਪੜੇ ਪਹਿਨਦਾ, ਉਹ ਸਾਰੀ ਸ਼ਕਤੀ ਉਹ ਲੈ ਜਾਂਦਾ। ਪਹਿਲਾਂ ਤੇ ਮੈਂ ਇਹ ਗੱਲ ਸਮਝਿਆ ਨਹੀਂ, ਫਿਰ ਜਦੋਂ ਮੈਂ ਇਹ ਗੱਲ ਸਮਝੀ, ਥੋੜ੍ਹਾ ਜਿਹਾ ਵੇਖਿਆ ਵੀ ਹਾਂ ਥੋੜ੍ਹੀ ਜਿਹੀ ਸੱਚਾਈ ਜ਼ਰੂਰ ਹੈ ਇਸ ਗੱਲ ਦੇ ਵਿੱਚ। ਥੋੜ੍ਹਾ ਜਿਹਾ ਚਲੋ ਦੁਨਿਆਵੀ ਤੌਰ 'ਤੇ ਆਪਾਂ ਇਸ ਨੂੰ ਸਮਝੀਏ, ਦੁਨਿਆਵੀ ਤੌਰ 'ਤੇ ਜੇ ਆਪਾਂ ਇਸ ਨੂੰ ਥੋੜ੍ਹਾ ਜਿਹਾ ਗੌਰ ਕਰਕੇ ਵੇਖੀਏ ਵੀ ਹਾਂ ਸੱਚਾਈ ਹੈਗੀ ਥੋੜ੍ਹੀ ਜਿਹੀ। ਸੋ ਸਾਧ ਸੰਗਤ, ਜਿਹੜਾ ਬੰਦਾ ਆਪਣੇ ਅੰਦਰ ਸ਼ਕਤੀਆਂ ਸਮਾਉਂਦਾ ਹੈ, ਜਿੰਨੀ ਉਹਨੇ ਭਜਨ ਬੰਦਗੀ ਕੀਤੀ, ਕੁਝ ਵੀ ਕੀਤਾ, ਤੇ ਮੰਨ ਲਓ ਜੇਕਰ ਉਸ ਬੰਦੇ ਨੇ ਹੰਕਾਰ ਕਰ ਲਿਆ ਜਾਂ ਫਿਰ ਉਹ ਬੰਦਾ ਆਪਣੇ ਆਪ ਨੂੰ ਰੱਬ ਕਹਾਉਣ ਲੱਗ ਗਿਆ ਤੇ ਦੁਨੀਆਂਦਾਰੀ ਤੋਂ ਆਪਣੀ ਜਿਹੜੀ ਹੈ ਪੂਜਾ ਕਰਾਉਣ ਲੱਗ ਗਿਆ, ਉਹ ਤੋਂ ਸਾਰੀ ਸ਼ਕਤੀ ਖਤਮ ਹੋ ਗਈ। ਤੇ ਉਹ ਬੰਦੇ ਨੇ ਕਿਹਾ ਕਿ ਨਾ ਜਿਹੜੀ ਉਸ ਕੱਪੜਿਆਂ ਦੇ ਵਿੱਚ ਪਾਵਰ ਹੈ, ਤੁਹਾਡੇ ਸਰੀਰ ਤੁਹਾਡੀ ਬਾਡੀ ਦੇ ਵਿੱਚ ਜੋ ਐਨਰਜੀ ਹੈ ਉਹ ਕੱਪੜਿਆਂ ਨੇ ਚੂਸ ਲਈ, ਤੇ ਕੱਪੜੇ ਤੁਸੀਂ ਕਿਸੇ ਹੋਰ ਨੂੰ ਦਓਗੇ ਤੇ ਉਹ ਬੰਦਾ ਪਾਏਗਾ ਤੇ ਉਹ ਉਹ ਐਨਰਜੀ ਜਿਹੜੀ ਹੈ ਉਹ ਬੰਦਾ ਲੈ ਲੇਗਾ। ਤੇ ਮੈਂ ਇਸ ਤੋਂ ਇੱਕ ਚੀਜ਼ ਸੋਚੀ, ਚਲੋ ਕੱਪੜਿਆਂ ਦਾ ਤਾਂ ਨਹੀਂ ਆਪਾਂ ਨੂੰ ਬਹੁਤਾ ਪਤਾ, ਥੋੜ੍ਹਾ ਜਿਹਾ ਸੱਚਾਈ ਜ਼ਰੂਰ ਹੈ ਇਹਦੇ ਵਿੱਚ। ਹਾਂ ਠੀਕ ਹੈ, ਮੈਡੀਕਲ ਤੌਰ 'ਤੇ ਵੀ ਆਪਣੇ ਕੱਪੜੇ ਕਿਸੇ ਨੂੰ ਪਾਉਣ ਨਾ ਦਿਓ, ਤੁਸੀਂ ਕਿਸੇ ਦੇ ਨਾਲ ਪਹਿਨੋ, ਕਿਉਂਕਿ ਅੱਜ ਕੱਲ੍ਹ ਬਹੁਤ ਸਾਰੀਆਂ ਬਿਮਾਰੀਆਂ ਤੁਹਾਨੂੰ ਪਤਾ, ਚਮੜੀ ਦੇ ਰੋਗ, ਉਹ ਉਹਨਾਂ ਚੀਜ਼ਾਂ ਤੋਂ ਸਾਡਾ ਬਚਾਅ ਹੋ ਜਾਵੇ। ਇੱਕ ਗੱਲ ਮੈਂ ਇਹ ਸੋਚੀ ਕਿ ਪਾਤਸ਼ਾਹ ਕਹਿੰਦੇ ਬੰਦਗੀ ਕਰ, ਚੰਗੇ ਗੁਣ ਤੂੰ ਧਾਰਨ ਕਰ। ਸਤਿਗੁਰ ਕਹਿੰਦੇ ਚੰਗੇ ਗੁਣ ਵੰਡ, ਪਰ ਚੰਗੇ ਗੁਣ ਆਪਣੇ ਅੰਦਰ ਲੈ ਕੇ ਹੰਕਾਰ ਨਾ ਕਰੀਂ। ਫਿਰ ਜਿਹੜਾ ਤੇਰਾ ਕੋਈ ਚੇਲਾ ਚਪਟਾ ਜਾਂ ਕੁਝ ਵੀ ਤੂੰ ਕਹਿ ਲਾ, ਨੇੜਲਾ ਬੰਦਾ ਤੇਰਾ ਭੇਦ ਪਾ ਕੇ ਉਹ ਤੇਤੋਂ ਸਾਰੀ ਵਿੱਦਿਆ ਲੈ ਜਾਏਗਾ, ਤੇਰੇ ਪੱਲੇ ਫਿਰ ਕੁਝ ਨਹੀਂ ਰਹਿਣਾ। ਹੰਕਾਰ ਨਾ ਕਰੀਂ, ਆਪਣੇ ਆਪ ਨੂੰ ਰੱਬ ਨਾ ਸਦਾਉਣ ਲੱਗ ਜੀਂ, ਆਪਣੇ ਆਪ ਨੂੰ ਰੱਬ ਨਾ ਅਖਵਾਈ। ਪਾਤਸ਼ਾਹ ਕਹਿੰਦੇ ਨੇ ਜਿਹ ਪ੍ਰਸਾਦ ਕਰਹਿ ਪੁੰਨ ਬਹੁ ਦਾਨ, ਮਨ ਆਠ ਪਹਿਰ ਕਰ ਤਿਸ ਕਾ ਧਿਆਨ। ਜਿਸ ਪ੍ਰਭੂ ਦੀ ਕਿਰਪਾ ਦੇ ਨਾਲ ਤੂੰ ਬਹੁਤ ਦਾਨ ਪੁੰਨ ਕਰਦਾ ਹੈ, ਮਨ ਤੇਰਾ ਸ਼ਾਂਤ ਰਹਿੰਦਾ ਹੈ, ਅੱਠੇ ਪਹਿਰ ਉਸ ਦਾ ਚੇਤਾ ਕਰਦਾ ਹੈ। ਪਿਆਰਿਆ ਯਾਦ ਰੱਖੀਂ, ਤੇ ਫਿਰ ਤੈਂ ਕੀ ਕਰਨਾ? ਜਿਹ ਪ੍ਰਸਾਦ ਤੂੰ ਆਚਾਰ ਵਿਵਹਾਰੀ, ਤਿਸ ਪ੍ਰਭ ਕੋ ਸਾਸ ਸਾਸ ਚਿਤਾਰੀ। ਉਸ ਦੀ ਮਿਹਰ ਨਾਲ ਤੂੰ ਰੀਤਾਂ ਰਸਮਾਂ ਕਰਨ ਜੋਗਾ ਹੋਇਆ ਹੈ। ਉਸ ਪ੍ਰਭੂ ਨੂੰ ਤੂੰ ਸਵਾਸ ਸਵਾਸ ਯਾਦ ਕਰਨਾ। ਤੇ ਪਿਆਰਿਆ, ਇਹ ਵੀ ਗੱਲ ਯਾਦ ਰੱਖੀ, ਜਿਸ ਦੀ ਕਿਰਪਾ ਦੇ ਨਾਲ ਤੇਰੀ ਸੋਹਣੀ ਸ਼ਕਲ ਸੂਰਤ ਹੈ, ਉਸ ਸੋਹਣੇ ਮਾਲਕ ਨੂੰ ਤੂੰ ਸਦਾ ਸਿਮਰ ਤੇ ਯਾਦ ਰੱਖੀ, ਕਦੇ ਹੰਕਾਰ ਨਾ ਕਰੀ ਪਿਆਰਿਆ। ਤੇ ਜਿਸ ਪ੍ਰਭੂ ਨੇ ਤੈਨੂੰ ਸਭ ਕੁਝ ਦਿੱਤਾ ਹੈ, ਉਹਦਾ ਸ਼ੁਕਰਾਨਾ ਕਰਿਆ ਕਰ, ਉਹਦਾ ਸ਼ੁਕਰਾਨਾ ਕਰਿਆ ਕਰ। ਹੰਕਾਰ ਕਿਸੇ ਚੀਜ਼ ਨਾਲ ਨਾ ਕਰੀ। ਸੋਹਣਾ ਸੁੰਦਰ ਸੁਡੌਲ ਤੇਰਾ ਸਰੀਰ ਹੈ, ਇਹਦਾ ਹੰਕਾਰ ਨਾ ਕਰੀ, ਇਹ ਮਿੱਟੀ ਹੈ। ਤੇਰੇ ਕੋਲੇ ਧਨ ਦੌਲਤ ਪੈਸਾ ਸ਼ੌਹਰਤ ਜੋ ਵੀ ਹੈ, ਉਹਦਾ ਹੰਕਾਰ ਨਾ ਕਰੀ, ਇਹ ਵੀ ਮਿੱਟੀ ਹੈ, ਸਭ ਕੁਝ ਇੱਥੇ ਹੀ ਛੱਡ ਜਾਏਗਾ। ਇਹ ਨਹੀਂ ਪਤਾ ਕਿ ਤੇਰੀ ਇੱਕ ਦਿਨ ਦੀ ਜਿੰਦ ਹੈ ਜਾਂ ਕਿ ਨਹੀਂ ਹੈ। ਪਾਤਸ਼ਾਹ ਕਹਿੰਦੇ ਨੇ, ਹਮ ਆਦਮੀ ਹਾਂ ਇੱਕ ਦਮੀ, ਮੋਹਲਤ ਮੋਹਤ ਨਾ ਜਾਣਾ। ਇਹ ਗੱਲ ਯਾਦ ਰੱਖੀ ਵੀ ਤੇਰੀ ਜਿੰਦ ਦਾ ਕੋਈ ਭਰੋਸਾ ਨਹੀਂ ਹੈਗਾ। ਅੱਜ ਹੈ ਕੱਲ੍ਹ ਹੋਵੇ ਨਾ ਹੋਵੇ, ਸਾਹ ਅੰਦਰ ਗਿਆ ਮੁੜ ਕੇ ਵਾਪਸ ਆਵੇ ਨਾ ਆਵੇ, ਹੰਕਾਰ ਨਾ ਕਰੀ। ਚੰਗੀਆਂ ਚੀਜ਼ਾਂ ਨੂੰ ਤੂੰ ਅੰਦਰ ਸਮੋ, ਉਹਨਾਂ ਚੀਜ਼ਾਂ ਨੂੰ ਸੇਵਨ ਕਰ, ਗੁਰੂ ਦੀ ਸਿੱਖਿਆ ਨੂੰ ਲੈ, ਹੰਕਾਰ ਨਾ ਕਰੀ। ਤੇ ਯਾਦ ਰੱਖੀ, ਜਦੋਂ ਹੰਕਾਰ ਕਰੇਗਾ ਉਹ ਸਾਰੀਆਂ ਚੀਜ਼ਾਂ ਫਿਰ ਦੂਜੇ ਕੋਲ ਚਲੀਆਂ ਜਾਣਗੀਆਂ। ਹਉਮੈ ਨਾਵੈ ਨਾ ਵਿਰੋਧ ਹੈ, ਦੋਏ ਨਾ ਵਸੈ ਇਕ ਠਾਏ। ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਨੇ ਇਹ ਵੀ ਗੱਲ ਜਿਹੜੀ ਹੈ ਸਾਫ਼ ਕਹਿ ਦਿੱਤੀ, ਸਾਫ਼ ਤੌਰ ਤੇ ਹੀ ਸਮਝਾ ਦਿੱਤੀ। ਪਿਆਰਿਓ, ਸਾਨੂੰ ਇਹ ਗੱਲ ਜਿਹੜੀ ਹੈ ਜ਼ਰੂਰ ਸਮਝ ਲੈਣੀ ਚਾਹੀਦੀ ਹੈ। ਸਤਿਗੁਰੂ ਜੀ ਕਿਰਪਾ ਕਰਨ, ਰਹਿਮਤ ਕਰਨ। ਸੋ ਪਿਆਰਿਓ, ਇਸ ਗੱਲ ਨੂੰ ਜਿਹੜਾ ਹੈ ਜ਼ਰੂਰ ਸਮਝ ਕੇ ਚੱਲਿਓ, ਇਸ ਗੱਲ ਤੇ ਜ਼ਰੂਰ ਜਿਹੜਾ ਹੈ ਥੋੜ੍ਹਾ ਜਿਹਾ ਆਪਣਾ ਵਿਸ਼ਵਾਸ ਬਣਾਇਓ। ਗੁਰੂ ਦੀ ਕਿਰਪਾ ਦੇ ਆਪਾਂ ਹੱਕਦਾਰ ਬਣੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।